ਕੱਲ੍ਹ ਰਾਤ ਕਈ ਸੂਬਿਆਂ ਵਿੱਚ ਮੌਕ ਡਰਿਲ ਕੀਤੀ ਗਈ। ਦੱਸ ਦਈਏ ਕਿ ਪੰਜਾਬ ਸਣੇ ਪੰਜ ਸੂਬਿਆਂ ਵਿੱਚ ਮੌਕ ਡਰਿਲ ਦੇ ਆਦੇਸ਼ ਦਿੱਤੇ ਗਏ ਸਨ। ਦੱਸ ਦਈਏ ਕਿ ਅੰਮ੍ਰਿਤਸਰ, ਚੰਡੀਗੜ੍ਹ, ਹਰਿਆਣਾ ਤੇ ਜੰਮੂ ਕਸ਼ਮੀਰ ਦੇ ਕੁਝ ਇਲਾਕਿਆਂ ਵਿੱਚ ਮੌਕ ਡਰਿਲ ਕਰਵਾਈ ਗਈ ਸੀ। ਇਸ ਦਾ ਮਕਸਦ ਲੋਕਾਂ ਨੂੰ ਜਾਗਰੂਕ ਕਰਨਾ ਅਤੇ ਨਾਲ ਹੀ ਦੱਸਿਆ ਗਿਆ ਲੋਕਾਂ ਨੂੰ ਕਿਵੇਂ ਸੁਚੇਤ ਰਹਿਣਾ ਹੈ। ਨਾਲ ਹੀ ਲੋਕਾਂ ਨੂੰ ਜਾਣਕਾਰੀ ਦਿੱਤੀ ਗਈ ਹੈ ਕਿ ਜੇਕਰ ਘਟਨਾ ਵਾਪਰਦੀ ਤਾਂ ਨੇੜੇ ਤੇੜੇ ਦੇ ਲੋਕਾਂ ਨੇ ਕਿਵੇਂ ਅਲਰਟ ਰਹਿਣਾ ਹੈ। ਸਿਵਲ ਡਿਫੈਂਸ ਨੂੰ ਹੋਰ ਮਜ਼ਬੂਤ ਕਰਨ ਲਈ ਅੰਮ੍ਰਿਤਸਰ ਵਿਖੇ ਮੌਕ ਡਰਿਲ ਕਰਵਾਈ ਗਈ। ਅੰਮ੍ਰਿਤਸਰ ਦੇ ਸਥਾਨਕ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਯੁੱਧ ਦੇ ਸਮੇਂ, ਕਿਸੇ ਆਫਤ ਦੇ ਸਮੇਂ ਅਸੀਂ ਕਿਵੇਂ ਸੁਚੇਤ ਰਹਿਣਾ ਹੈ। ਜ਼ਿਕਰ ਕਰਦੇ ਕਿ ਹਰਿਆਣਾ, ਪੰਜਾਬ ਅਤੇ ਚੰਡੀਗੜ੍ਹ ਵਿੱਚ ਮੌਕ ਡਰਿਲ ਕਰਵਾਈ ਗਈ। ਇਸ ਲਈ ਸਮਾਂ ਪੰਜ ਵਜੇ ਤੋਂ ਲੈ ਕੇ ਨੌ ਵਜੇ ਤੱਕ ਨਿਰਧਾਰਤ ਕੀਤਾ ਗਿਆ। ਆਮ ਆਦਮੀ ਪਾਰਟੀ ਨੇ ਪੰਜਾਬ ਵਿੱਚ ਸੰਗਠਨ ਦਾ ਬਹੁਤ ਵੱਡਾ ਬਦਲਾਅ ਕੀਤਾ। ਭਗਵੰਤ ਮਾਨ ਸਰਕਾਰ ਨੇ ਜ਼ਮੀਨੀ ਪੱਧਰ ਦੀ ਆਪ ਨਾਲ ਜੁੜੇ ਵਰਕਰਾਂ ਨੂੰ ਸੰਗਠਨ ਵਿੱਚ ਵੱਡੀ ਜ਼ਿੰਮੇਵਾਰੀਆਂ ਦਿੱਤੀਆਂ ਹਨ। ਪਾਰਟੀ ਨੇ ਨੌ ਆਗੂਆਂ ਨੂੰ ਜਨਰਲ ਸਕੱਤਰ ਅਤੇ ਸਕੱਤਰ, ਪੰਜ ਵਿਧਾਇਕਾਂ ਨੂੰ ਸੂਬਾ ਉਪ ਪ੍ਰਧਾਨ, ਤੇਰਾਂ ਲੋਕ ਸਭਾ ਹਲਕਿਆਂ ਵਿੱਚ ਨਵੇਂ ਇੰਚਾਰਜ ਨੂੰ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਇਸ ਦੇ ਨਾਲ ਹੀ ਪਾਰਟੀ ਨੇ ਸਤਾਈ ਹਲਕਿਆਂ ਦੇ ਜ਼ਿਲ੍ਹਾ ਇੰਚਾਰਜ ਵੀ ਲਗਾਏ ਹਨ। ਇਹਨਾਂ ਵਿੱਚ ਪੰਜ ਸੂਬਾਈ ਪ੍ਰਧਾਨਾਂ, ਨੌ ਜਨਰਲ ਸਕੱਤਰਾਂ ਤੇ ਸਕੱਤਰਾਂ ਨੂੰ ਤੇਰਾਂ ਲੋਕ ਸਭਾ ਹਲਕਿਆਂ ਵਿੱਚ ਲੋਕ ਸਭਾ ਪ੍ਰਧਾਨ ਦੇ ਅਹੁਦੇ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ ਤੇ ਸਤਾਈ ਜ਼ਿਲ੍ਹਿਆਂ ਵਿੱਚ ਜ਼ਮੀਨੀ ਪੱਧਰ ਤੇ ਲੀਡਰਸ਼ਿਪ ਦੀ ਕਮਾਨ ਜ਼ਿਲ੍ਹਾ ਮੁਖੀ ਨੂੰ ਦਿੱਤੀ ਗਈ ਹੈ। ਪੰਜਾਬ ਵਾਸੀਆਂ ਲਈ ਖੁਸ਼ਖਬਰੀ ਹੈ। ਮਿਲੀ ਜਾਣਕਾਰੀ ਮੁਤਾਬਕ ਆਦਮਪੁਰ ਤੋਂ ਮੁੰਬਈ ਲਈ ਸਿੱਧੀ ਉਡਾਨ ਦੋ ਜੁਲਾਈ ਨੂੰ ਭਰੇਗੀ। ਇਸ ਦੇ ਲਈ ਏਅਰਪੋਰਟ ਅਥਾਰਟੀ ਆਫ ਇੰਡੀਆ ਨੇ ਇੰਡੀਗੋ ਏਅਰਲਾਈਨ ਦੀ ਮੁੰਬਈ ਉਡਾਨ ਲਈ ਬੁਕਿੰਗ ਸ਼ੁਰੂ ਕਰ ਦਿੱਤੀ ਹੈ। ਇਸ ਤੋਂ ਬਾਅਦ ਇਹ ਉਡਾਨ ਆਦਮਪੁਰ ਤੋਂ ਰੋਜ਼ਾਨਾ ਸ਼ਾਮ ਸਾਢੇ ਚਾਰ ਵਜੇ ਉਡਾਨ ਭਰੇਗੀ ਅਤੇ ਸ਼ਾਮ ਸਾਢੇ ਸੱਤ ਵਜੇ ਮੁੰਬਈ ਹਵਾਈ ਅੱਡੇ ਉੱਤੇ ਪਹੁੰਚੇਗੀ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਵੀਹ ਵਿੱਚ ਸਪਾਈਸ ਜੈਟ ਵੱਲੋਂ ਆਦਮਪੁਰ ਤੋਂ ਮੁੰਬਈ ਲਈ ਫਲਾਈਟ ਜਾਂਦੀ ਸੀ, ਪਰ ਕੋਵਿਡ ਉੱਨੀ ਦੌਰਾਨ ਹਵਾਈ ਅੱਡਾ ਬੰਦ ਹੋਣ ਤੋਂ ਬਾਅਦ ਇਸ ਨੂੰ ਬੰਦ ਕਰ ਦਿੱਤਾ ਗਿਆ ਸੀ। ਇਸ ਦੇ ਨਾਲ ਹੀ ਹੁਣ ਇੰਡੀਗੋ ਆਦਮਪੁਰ ਤੋਂ ਮੁੰਬਈ ਲਈ ਫਲਾਈਟਾਂ ਸ਼ੁਰੂ ਕਰਨ ਜਾ ਰਹੀ ਹੈ, ਜਿਸ ਲਈ ਸ਼ੁੱਕਰਵਾਰ ਤੋਂ ਬੁਕਿੰਗ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦੇ ਕਿ ਇਸ ਸਮੇਂ ਆਦਮਪੁਰ ਹਵਾਈ ਅੱਡੇ ਤੋਂ ਸ਼੍ਰੀ ਨੰਦੇੜ ਸਾਹਿਬ, ਹਿੰਡਨ, ਬੈਂਗਲੁਰੂ ਲਈ ਉਡਾਨਾਂ ਚੱਲ ਰਹੀਆਂ ਹਨ। ਇਸ ਦੇ ਨਾਲ ਹੀ ਲੋਕ ਆਦਮਪੁਰ ਹਵਾਈ ਅੱਡੇ ਤੋਂ ਕਈ ਹੋਰ ਸ਼ਹਿਰਾਂ ਅਤੇ ਵਿਦੇਸ਼ਾਂ ਲਈ ਉਡਾਨਾਂ ਸ਼ੁਰੂ ਕਰਨ ਦੀ ਮੰਗ ਕਰ ਰਹੇ ਹਨ। ਪੰਜਾਬ ਵਿੱਚ ਇੱਕ ਵਾਰ ਫਿਰ ਮੌਸਮ ਦਾ ਮਿਜਾਜ ਬਦਲ ਗਿਆ। ਜਲੰਧਰ, ਪਟਿਆਲਾ, ਲੁਧਿਆਣਾ ਸਮੇਤ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਤੇਜ਼ ਹਨੇਰੀ ਝੱਖੜ ਦੇ ਨਾਲ ਮੀਂਹ ਪਿਆ। ਮੌਸਮ ਠੰਡਾ ਹੋਣ ਕਾਰਨ ਲੋਕਾਂ ਨੂੰ ਬੀਤੇ ਦਿਨਾਂ ਤੋਂ ਪੈ ਰਹੀ ਗਰਮੀ ਤੋਂ ਥੋੜ੍ਹੀ ਰਾਹਤ ਮਿਲੀ ਹੈ। ਚੰਡੀਗੜ੍ਹ ਅਤੇ ਇਸ ਦੇ ਨਾਲ ਲੱਗਦੇ ਖਰੜ ਵਿੱਚ ਵੀ ਮੌਸਮ ਬਦਲ ਗਿਆ। ਚੰਡੀਗੜ੍ਹ ਅਤੇ ਖਰੜ ਵਿੱਚ ਕਾਲੇ ਬੱਦਲ ਛਾ ਗਏ ਤੇ ਨਾਲ ਹੀ ਠੰਡੀਆਂ ਹਵਾਵਾਂ ਚੱਲੀਆਂ। ਉੱਥੇ ਜੇਕਰ ਮੌਨਸੂਨ ਦੀ ਗੱਲ ਕੀਤੀ ਜਾਵੇ ਤਾਂ ਦੇਸ਼ ਦੇ ਪੱਛਮੀ ਹਿੱਸਿਆਂ ਵਿੱਚ ਜ਼ੋਰਦਾਰ ਐਂਟਰੀ ਤੋਂ ਬਾਅਦ ਮੌਨਸੂਨ ਪੂਰਬ ਵਿੱਚ ਤੇਜ਼ੀ ਨਾਲ ਪ੍ਰਵੇਸ਼ ਕਰਨ ਦੀ ਤਿਆਰੀ ਕਰ ਰਿਹਾ ਹੈ। ਇਸ ਤੋਂ ਬਾਅਦ ਹੀ ਮੌਨਸੂਨ ਦੇਸ਼ ਦੇ ਹੋਰ ਹਿੱਸਿਆਂ ਵੱਲ ਵਧੇਗਾ। ਮੌਨਸੂਨ ਲਈ ਬੰਗਾਲ ਦੀ ਖਾੜੀ ਵਿੱਚ ਇੱਕ ਬਿਹਤਰ ਮੌਸਮੀ ਪ੍ਰਣਾਲੀ ਬਣ ਰਹੀ ਹੈ, ਜੋ ਕਿ ਇਸ ਦੇ ਅੱਗੇ ਵਧਣ ਲਈ ਸਹਾਇਤਾ ਕਰੇਗੀ। ਦੱਸ ਦਈਏ ਕਿ ਵੀਹ ਤੋਂ ਲੈ ਕੇ ਤੀਹ ਜੂਨ ਦੇ ਵਿਚਾਲੇ ਮੌਨਸੂਨ ਦਿੱਲੀ, ਪੰਜਾਬ ਸਣੇ ਉੱਤਰੀ ਭਾਰਤ ਦੇ ਜ਼ਿਆਦਾਤਰ ਸੂਬਿਆਂ ਵਿੱਚ ਐਂਟਰੀ ਕਰ ਸਕਦਾ ਹੈ। ਇਸ ਦੌਰਾਨ ਭਾਰੀ ਬਾਰਿਸ਼ ਦਾ ਸਿਲਸਿਲਾ ਸ਼ੁਰੂ ਹੋ ਜਾਵੇਗਾ। ਮੌਸਮ ਵਿਭਾਗ ਨੇ ਆਖਿਆ ਕਿ ਮਾਨਸੂਨ ਤੋਂ ਪਹਿਲਾਂ ਹੀ ਪੰਜਾਬ ਸਣੇ ਉੱਤਰੀ ਭਾਰਤ ਵਿੱਚ ਅਗਲੇ ਦੋ ਤੋਂ ਲੈ ਕੇ ਚਾਰ ਦਿਨ ਤੇਜ਼ ਹਵਾਵਾਂ ਦੇ ਨਾਲ ਮੀਂਹ ਪਵੇਗਾ। ਲੁਧਿਆਣਾ ਵੈਸਟ ਵਿਧਾਨ ਸਭਾ ਜਿਮਨੀ ਚੋਣ ਲਈ ਆਖਿਰਕਾਰ ਭਾਜਪਾ ਵੱਲੋਂ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਹੈ। ਭਾਜਪਾ ਵੱਲੋਂ ਸੀਨੀਅਰ ਆਗੂ ਜੀਵਨ ਗੁਪਤਾ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਜੀਵਨ ਗੁਪਤਾ ਭਾਜਪਾ ਦੇ ਪੁਰਾਣੇ ਅਤੇ ਸੀਨੀਅਰ ਆਗੂਆਂ ਵਿੱਚੋਂ ਹਨ। ਇੱਥੇ ਦੱਸਣਯੋਗ ਹੈ ਕਿ ਕਾਂਗਰਸ ਵੱਲੋਂ ਭਾਰਤ ਭੂਸ਼ਣ ਆਸ਼ੂ, ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ, ਅਕਾਲੀ ਦਲ ਵੱਲੋਂ ਪਰਉਪਕਾਰ ਸਿੰਘ ਘੁੰਮਣ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਪੰਜਾਬ ਦੇ ਕਾਰੋਬਾਰੀਆਂ ਲਈ ਖੁਸ਼ਖਬਰੀ ਹੈ। ਦਰਅਸਲ ਪਹਿਲਾਂ ਕਾਰੋਬਾਰਾਂ ਨੂੰ ਦਿੱਕਤ ਆਉਂਦੀ ਸੀ ਕਿ P S I E C ਨਾਲ ਜੁੜੇ ਮਾਮਲਿਆਂ 'ਚ ਪਲਾਂਟ ਕੈਂਸਲ ਹੋ ਜਾਂਦੇ ਸੀ, ਪਰ ਹੁਣ ਪੰਜਾਬ ਸਰਕਾਰ ਨੇ P S I E C ਵਿੱਚ ਇੱਕ ਅਥਾਰਟੀ ਬਣਾ ਦਿੱਤੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਦੱਸਿਆ ਹੈ ਕਿ ਹੁਣ ਜਿਨ੍ਹਾਂ ਦੇ ਪਲਾਂਟ ਕੈਂਸਲ ਹੋਏ ਹਨ, ਉਹ ਆਪਣੀ ਅਪੀਲ ਇਸ ਅਥਾਰਟੀ ਕੋਲ ਪਾ ਸਕਦੇ ਹਨ।
ਬਹੁਤ ਵੱਡਾ ਇੱਕ ਐਲਾਨ ਕਰਨ ਜਾ ਰਹੇ ਹਾਂ। ਇੱਕ ਖੁਸ਼ਖਬਰੀ ਹੈ ਜੋ ਕਿ ਉਦਯੋਗਿਕ ਜਗਤ ਦੇ ਲਈ ਹੈ। ਸਾਡੇ ਦੋਨੋਂ ਲੀਡਰਸ ਨੇ, ਸਾਡੀ ਹਾਈ ਕਮਾਂਡ ਨੇ ਇੱਕ ਬਹੁਤ ਇੰਪੋਰਟੈਂਟ ਫੈਸਲੇ ਨੂੰ ਹਰੀ ਝੰਡੀ ਦਿੱਤੀ ਔਰ ਜਿਹੜੀ ਕਿ ਇਹਦੇ ਵਿੱਚ ਨੰਬਰ ਇੱਕ ਕਿ ਅੱਜ ਤੱਕ ਜਿੰਨੇ ਪੀਐਸਆਈਸੀ ਦੇ ਰਿਲੇਟਡ ਮੈਟਰ ਸੀਗੇ, ਜਿਹਦੇ ਚ ਪਲਾਟ ਕੈਂਸਲੇਸ਼ਨ ਮੇਨ ਹੈ, ਪਲਾਟ ਕੈਂਸਲੇਸ਼ਨ ਕਿਸੇ ਕਾਰਨਵਸ਼ ਪੀਐਸਆਈਸੀ ਦੇ ਵਿੱਚ ਕਿਸੇ ਵੀ ਉਦਯੋਗਪਤੀ ਦਾ ਪਲਾਟ ਹੋਵੇ ਜਾਂ ਕਿਸੇ ਨੇ ਵੈਸੇ ਪਲਾਟ ਲਿੱਤਾ ਹੋਵੇ, ਉਹਦੇ ਵਿੱਚ ਕਈ ਕਾਰਨ ਹੋ ਜਾਂਦੇ ਸੀ, ਉਹਨਾਂ ਦੇ ਪਲਾਟ ਕੈਂਸਲ ਹੋ ਜਾਂਦੇ ਸੀ, ਜਿਵੇਂ ਕਿ ਦਿੱਤੀ ਗਈ ਸਮੇਂ ਸੀਮਾ ਤੋਂ ਪਲਾਟ ਨੂੰ ਪ੍ਰੋਡਕਸ਼ਨ ਵਿੱਚ ਨਾ ਲੈ ਕੇ ਆਉਣਾ, ਜ਼ੋਨਿੰਗ ਦੀ ਜਿਹੜੀ ਸੀਗੀ ਉਹਦੀ ਵਾਇਲੈਂਸ ਕਰ ਦੇਣੀ ਤੇ ਜਿਹੜੀ ਪਲਾਟ ਦੀਆਂ ਕਿਸ਼ਤਾਂ ਹੁੰਦੀਆਂ ਸੀ ਉਹ ਸਮੇਂ ਸਿਰ ਨਾ ਭਰਨੀਆਂ। ਇਸ ਤਰ੍ਹਾਂ ਕਰਕੇ ਲਗਭਗ ਲਗਭਗ ਇਹ ਪੂਰੇ ਪੰਜਾਬ ਦੇ ਅੰਦਰ ਸੱਤ ਸੌ ਦੇ ਕਰੀਬ ਪਲਾਟ ਸੀ ਜਿਹੜੇ ਕਿ ਕੈਂਸਲ ਹੋ ਚੁੱਕੇ ਸੀਗੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਪਾਰੀ ਜਗਤ ਦੇ ਨਾਲ ਜਦੋਂ ਗੱਲ ਕੀਤੀ, ਉਹਨਾਂ ਨੇ ਕਿਹਾ ਜੀ ਅੱਜ ਤੱਕ ਹਿਸਟਰੀ ਦੇ ਵਿੱਚ, ਪੰਜਾਬ ਦੀ ਹਿਸਟਰੀ ਦੇ ਵਿੱਚ ਇੱਕ ਵੀ ਕੋਈ ਸਾਡੀ ਸੁਣਵਾਈ ਕਰਨ ਲਈ ਕੋਈ ਐਪੀਲੇਟ ਅਥਾਰਟੀ ਨਹੀਂ ਹੈ ਜਿੱਥੇ ਅਸੀਂ ਜਾ ਕੇ ਅਸੀਂ ਆਪਣੀ ਅਪੀਲ ਕਰ ਸਕੀਏ ਕਿ ਸਾਡੇ ਪਲਾਟ ਕਿਉਂ ਕੈਂਸਲ ਕਰ ਦਿੱਤੇ ਗਏ ਜਾਂ ਸਾਡੀ ਕਿਤੇ ਕੋਈ ਸੁਣਵਾਈ ਹੋ ਚੁੱਕ ਸਕੇ। ਪਲਾਟ ਕੈਂਸਲ ਹੋ ਜਾਂਦੇ ਸੀ, ਸਾਨੂੰ ਸਿਰਫ ਤੇ ਸਿਰਫ ਫਿਰ ਕੋਰਟ ਦਾ ਰੁਖ ਕਰਨਾ ਪੈਂਦਾ ਸੀ ਔਰ ਸਾਨੂੰ ਬਹੁਤ ਲੰਬਾ ਸਮਾਂ ਖੱਜਲ ਖੁਆਰੀਆਂ ਸਹਿਣੀਆਂ ਪੈਂਦੀਆਂ ਸੀਗੀਆਂ ਤੇ ਜਾਂ ਫਿਰ ਸਾਨੂੰ ਪੀਐਸਆਈਸੀ ਡਿਪਾਰਟਮੈਂਟ ਦੇ ਬਾਰ-ਬਾਰ ਗੇੜੇ ਲਾਉਣੇ ਪੈਂਦੇ ਸੀਗੇ। ਸੋ ਜਦੋਂ ਅਸੀਂ ਸਾਰਿਆਂ ਨੇ ਬੈਠ ਕੇ ਇਹਦੇ ਤੇ ਬੜਾ ਧਿਆਨ ਨਾਲ ਇਹਨੂੰ ਦੇਖਿਆ, ਵਾਚ ਕੀਤਾ, ਤਾਂ ਅਸੀਂ ਪਾਇਆ ਕਿ ਅੱਜ ਤੱਕ ਦੀਆਂ ਪੁਰਾਣੀਆਂ ਸਰਕਾਰਾਂ ਨੇ ਚਾਹੇ ਕੋਈ ਕਾਂਗਰਸ ਦੀ ਗਵਰਨਮੈਂਟ ਰਹੀ ਹੋਵੇ, ਚਾਹੇ ਕੋਈ ਅਕਾਲੀ ਦਲ ਭਾਜਪਾ ਦੀ ਸਰਕਾਰ ਪੰਜਾਬ 'ਚ ਰਹੀ ਹੋਵੇ, ਕਿਸੇ ਨੇ ਵਪਾਰੀ ਦੀ ਇੰਨੀ ਇੰਪੋਰਟੈਂਟ ਗੱਲ, ਇੰਨਾ ਸੈਂਸਿਟਿਵ ਮੈਟਰ ਨਾ ਸਮਝਿਆ ਨਾ ਸੁਣਿਆ। ਸੋ ਅਸੀਂ ਇਮੀਡੀਏਟਲੀ ਇਹ ਫੈਸਲਾ ਲਿੱਤਾ ਕਿ ਹੁਣ ਜਿਹੜੀ ਇਹ ਸਰਕਾਰ ਹੈ ਆਪਣੀ, ਇਹ ਸਰਕਾਰ ਹੈ ਜਿਹੜੀ ਇਹ ਦਿਲੋਂ ਚਾਹੁੰਦੀ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਸਨਅਤ ਹੈ ਇਹ ਤਰੱਕੀ ਕਰੇ, ਇਹ ਗਰੋ ਕਰੇ। ਸੋ ਅਸੀਂ ਬੜਾ ਇੰਪੋਰਟੈਂਟ ਫੈਸਲਾ ਇਹ ਲਿੱਤਾ ਸੀ, ਇੱਕ ਪੀਐਸਆਈਸੀ ਦੇ ਵਿੱਚ ਐਪੀਲੇਟ ਅਥਾਰਟੀ ਬਣਾਤੀ, ਅਪੀਲਿੰਗ ਅਥਾਰਟੀ ਬਣਾਤੀ। ਹੁਣ ਜਿਨ੍ਹਾਂ ਦੇ ਵੀ ਕਿਸੇ ਦੇ ਪਲਾਟ ਕਿਸੇ ਵੀ ਕਾਰਨਵਸ਼ ਕੈਂਸਲ ਹੋਏ ਹੋਣਗੇ, ਉਹ ਆਪਣੀ ਅਪੀਲ ਹੈ ਜਿਹੜੀ ਇਸ ਅਥਾਰਟੀ ਕੋਲ ਪਾ ਸਕਦਾ ਔਰ ਇਹ ਅਥਾਰਟੀ ਉਹਨਾਂ ਨੂੰ ਇੱਕ ਇੱਕ ਚੀਜ਼ ਨੂੰ, ਇੱਕ ਇੱਕ ਡਾਕੂਮੈਂਟ ਨੂੰ, ਉਹਨਾਂ ਦੇ ਦਿੱਤੇ ਹੋਏ ਹਰ ਤਰਕ ਨੂੰ ਵੈਰੀਫਾਈ ਕਰਕੇ, ਔਰ ਇਹਦੇ ਕੋਲ ਪੂਰੀ ਪਾਵਰ ਹੈ, ਇਸ ਅਥਾਰਟੀ ਕੋਲ ਪੂਰੀ ਪਾਵਰ ਹੈ ਕਿ ਉਹਦੇ ਕੈਂਸਲਡ ਪਲਾਟ ਨੂੰ ਉਹ ਰਿਸਟੋਰ ਕਰਕੇ ਦੇਣਗੇ, ਰੈਸਟੋਰੇਸ਼ਨ ਕਰਕੇ ਦੇਣਗੇ। ਇਹਦੇ ਵਿੱਚ ਜਿਹੜੇ ਇਹ ਪਲਾਟ ਸੱਤ ਸੌ ਦੇ ਕਰੀਬ ਪਲਾਟ ਨੇ, ਇਹਨਾਂ ਦੀ ਜਿਹੜੀ ਅਸੀਂ ਸੀਮਾ ਤੈਅ ਕੀਤੀ ਹੈ ਤੀਹ ਨੌ ਦੋ ਹਜ਼ਾਰ ਪੱਚੀ ਤੋਂ ਤੱਕ, ਮਤਲਬ ਤੀਹ ਨੌ ਦੋ ਹਜ਼ਾਰ ਪੱਚੀ ਤੱਕ ਇਹ ਆਪਣੀ ਅਪੀਲ ਕਰ ਸਕਦੇ ਨੇ ਜੇ ਮਤਲਬ ਕਿ ਇਹਨਾਂ ਨੇ ਉੱਥੇ ਅਪੀਲ ਕਰਨੀ ਹੈ। ਤੇ ਜਿਹੜੇ ਇਸ ਤੋਂ ਬਾਅਦ ਕੋਈ ਪਲਾਟ ਹੋਣਗੇ, ਮਤਲਬ ਜਿਹੜੇ ਅੱਜ ਅੱਜ ਤੋਂ ਬਾਅਦ ਮੰਨ ਲਓ ਕੋਈ ਪਲਾਟ ਹੁੰਦੇ ਨੇ, ਤਾਂ ਉਹ ਪਲਾਟ ਜਾਣੀ ਕਿ ਵਿਦਨ ਛੇ ਮੰਥਸ, ਕੈਂਸਲੇਸ਼ਨ ਤੋਂ ਵਿਦਨ ਛੇ ਮੰਥਸ ਜਾਣੀ ਕਿ ਉਹ ਆਪਣੀ ਅਪੀਲ ਹੈ ਜਿਹੜਾ ਉਹ ਡਿਪਾਰਟਮੈਂਟ ਕੋਲ ਪਾ ਸਕਦਾ। ਸੋ ਇੱਕ ਬਹੁਤ ਵੱਡੀ ਰਾਹਤ, ਬਹੁਤ ਵੱਡੀ ਰਾਹਤ ਸਾਡੇ ਦੋਨੋਂ ਹਾਈ ਕਮਾਂਡ ਦੇ ਲੀਡਰ ਸਾਹਿਬਾਨਾਂ ਨੇ ਵਪਾਰ ਦੀ ਵਪਾਰੀ ਜਗਤ ਨੂੰ, ਵਪਾਰ ਦੇ ਜਗਤ ਨੂੰ ਬਹੁਤ ਵੱਡੀ ਜਾਣੀ ਕਿ ਇੱਕ ਰਾਹਤ ਦਿੱਤੀ ਹੈ, ਇਹ ਵੱਡਾ ਇੱਕ ਐਲਾਨ ਕੀਤਾ। ਇਸ ਤੋਂ ਵੀ ਇੱਕ ਵੱਡੀ ਗੱਲ ਹੋਰ ਖੁਸ਼ਖਬਰੀ ਮੈਂ ਦੱਸਣ ਜਾ ਰਿਹਾ ਕਿ ਬੜੇ ਲੰਬੇ ਸਮੇਂ ਤੋਂ ਡਿਮਾਂਡ ਚੱਲੀ ਆ ਰਹੀ ਸੀ ਕਿ ਪੀਐਸਆਈਸੀ ਦੇ ਪਲਾਟਸ ਨੂੰ ਕਲੱਬ ਨਹੀਂ ਸੀ ਆਪਾਂ ਕਰ ਸਕਦੇ ਜੋੜ ਕੇ। ਮੰਨ ਲਓ ਕਿਸੇ ਬੰਦੇ ਨੇ ਇੰਡਸਟਰੀ ਲਾਣੀ ਹੈ, ਉਹਨੂੰ ਰਿਕੁਆਇਰਮੈਂਟ ਹੈ ਮੰਨ ਲਓ ਪੰਜ ਏਕੜ ਦੀ, ਤੇ ਪਲਾਟ ਹੈਗਾ ਮੰਨ ਲਓ ਦੋ ਏਕੜ ਦਾ ਜਾਂ ਇੱਕ ਏਕੜ ਦਾ। ਅੱਗੇ ਸਾਡੇ ਕੋਲ ਐਸੀ ਕੋਈ ਵੀ ਪ੍ਰੋਵੀਜ਼ਨ ਨਹੀਂ ਸੀ ਕਿ ਅਸੀਂ ਇੱਕ ਏਕੜ ਦੇ ਪੰਜ ਪਲਾਟ ਇਕੱਠੇ ਕਰ ਸਕੀਏ, ਜਾਂ ਅਸੀਂ ਢਾਈ ਢਾਈ ਹਜ਼ਾਰ ਗਜ ਦੇ ਦੋ ਪਲਾਟ ਕਰ ਸਕੀਏ ਇਕੱਠੇ ਕਰ ਸਕੀਏ, ਜਾਂ ਪੰਜ ਪੰਜ ਸੌ ਗਜ ਦੇ ਦੋ ਪਲਾਟ ਇਕੱਠੇ ਕਰ ਸਕੀਏ। ਸਾਡੇ ਕੋਲ ਪ੍ਰੋਵੀਜ਼ਨ ਹੀ ਹੈ ਨਹੀਂ ਸੀਗੀ। ਸੋ ਪਹਿਲੀ ਵਾਰ ਹੋਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਆਪਣੀ ਗਵਰਨਮੈਂਟ ਨੇ ਇੱਕ ਬਹੁਤ ਵੱਡਾ ਇੱਕ ਫੈਸਲਾ ਲੈ ਲਿਆ ਕਿ ਅਸੀਂ ਹੁਣ ਕਲੱਬਿੰਗ ਤੇ ਡੀ ਕਲੱਬਿੰਗ ਨੂੰ ਹਰੀ ਝੰਡੀ ਦੇਤੀ, ਇਹ ਅਸੀਂ ਪਾਸ ਆਊਟ ਕਰਤੀ। ਇਹਦੇ 'ਚ ਕੀ ਹੈ ਕਿ ਹੁਣ ਕਿਸੇ ਨੇ ਵੀ ਉਦਯੋਗ ਲਗਾਣਾ ਹੈ, ਉਹਨੂੰ ਜਗ੍ਹਾ ਵੱਧ ਚਾਹੀਦੀ ਹੈ, ਉਹਦੇ ਨਾਲ ਦਾ ਪਲਾਟ ਮੰਨ ਲਓ ਵਿਕਾਊ ਹੈ ਜਾਂ ਉਹ ਲੈਣਾ ਚਾਹੁੰਦਾ ਹੈ, ਤਾਂ ਉਹ ਸੇਮ ਮਤਲਬ ਕਿ ਜਿਸ ਮੰਨ ਲਓ ਇੱਕ ਐਗਜ਼ਾਮਪਲ ਮੰਨ ਲਓ A B C ਦੇ ਨਾਂ ਤੇ ਪਲਾਟ ਹੈ, ਤਾਂ ਜੇ ਉਹ ਦੂਸਰੇ ਪਲਾਟ ਨੂੰ ਨਾਲ ਕਲੱਬ ਕਰਨਾ ਚਾਹੁੰਦਾ ਤਾਂ ਉਹ ਦੂਸਰੇ ਪਲਾਟ ਨੂੰ ਵੀ A B C ਦੇ ਨਾਂ ਤੇ ਰਜਿਸਟਰ ਕਰਵਾ ਕੇ, ਉਹਦੀ ਰਜਿਸਟਰੀ ਕਰਵਾ ਕੇ, ਤਾਂ ਹੁਣ ਜਾਣੀ ਕਿ ਦੋਏ ਪਲਾਟਸ ਨੂੰ ਕਲੱਬ ਕਰਕੇ ਆਪਣਾ ਜਾਣੀ ਕਿ ਵਪਾਰ ਹੈ ਉਹਨੂੰ ਵਧਾ ਸਕਦਾ, ਵੱਡਾ ਕਰ ਸਕਦਾ। ਖੁਦਾ ਨਾ ਖਾਸਤਾ ਕੱਲ ਨੂੰ ਉਹਨੇ ਇਸ ਪਲਾਟ ਨੂੰ ਫੇਰ ਮਤਲਬ ਸੇਲ ਕਰਨਾ ਕਿਤੇ, ਤਾਂ ਉਹਦੇ 'ਚ ਵੀ ਅਸੀਂ ਇੱਕ ਬਹੁਤ ਵੱਡੀ ਪ੍ਰੋਵੀਜ਼ਨ ਦੇਤੀ। ਬੜੀ ਖੁਸ਼ਖਬਰੀ ਦੀ ਗੱਲ ਹੈ ਕਿ ਉਸ ਪਲਾਟ ਨੂੰ ਜਿਸ ਤਰਜ਼ ਤੇ ਅਸੀਂ ਇਕੱਠਾ ਕੀਤਾ ਸੀ, ਸੇਮ ਉਸੇ ਪੈਟਰਨ ਦੇ ਉੱਤੇ ਉਹ ਉਹਨੂੰ ਡੀ ਕਲੱਬ ਕਰਕੇ ਉਹਨੂੰ ਸੇਲ ਆਊਟ ਵੀ ਕਰ ਸਕਦਾ। ਸੋ ਇਹ ਦੋਏ ਬੜੀਆਂ ਅਹਿਮ ਇੰਪੋਰਟੈਂਟ ਇਨਫੋਰਮੇਸ਼ਨਸ ਜਿਹੜੀਆਂ ਨੇ ਇਹ ਅਸੀਂ ਅੱਜ ਦਿੱਤੀਆਂ ਨੇ, ਔਰ ਮੈਂ ਮੰਨਦਾ ਕਿ ਅੱਜ ਵਪਾਰ ਜਗਤ ਦੇ ਲਈ ਪੰਜਾਬ ਦੇ ਇਹ ਬਹੁਤ ਵੱਡੀ ਜਾਣੀ ਕਿ ਇੱਕ ਖੁਸ਼ਖਬਰੀ ਦੀ ਗੱਲ ਹੈ, ਜੋ ਕਿ ਅੱਜ ਤੱਕ ਕਿਸੇ ਵੀ ਇੰਨੀਆਂ ਸਰਕਾਰਾਂ ਆਈਆਂ ਤੇ ਇੰਨੀਆਂ ਗਈਆਂ, ਕਿਸੇ ਸਰਕਾਰ ਨੇ ਇੰਨੀ ਮਾਈਨਿਊਟਲੀ ਇਹਨੂੰ ਵਾਚ ਨਹੀਂ ਸੀ ਕੀਤਾ। ਸੋ ਇਸ ਗੱਲ ਲਈ ਮੈਂ ਇੱਕ ਵਾਰ ਤੋਂ ਫੇਰ ਪੂਰੇ ਵਪਾਰੀ ਜਗਤ ਨੂੰ ਮੁਬਾਰਕਬਾਦ ਦਿੰਦਾ ਜੀ। ਬਹੁਤ ਬਹੁਤ ਧੰਨਵਾਦ ਜੀ।
ਸੌਂਦ ਸਾਹਿਬ, ਜਿਹੜਾ ਤੁਸੀਂ ਕਲੱਬਿੰਗ ਤੇ ਡੀ ਕਲੱਬਿੰਗ ਦੀ ਗੱਲ ਕੀਤੀ ਹੈ, ਉਸ ਦੇ ਵਿੱਚ
ਲਾਗੂ ਹੈ ਇਹ, ਕੋਈ ਪੰਜ ਹਜ਼ਾਰ ਗਜ ਦਾ ਉਹਦੇ ਤੇ ਵੀ ਲਾਗੂ ਹੈ, ਕੋਈ ਇਸ਼ੂ ਨਹੀਂ ਹੈ ਇਹਦੇ ਤੇ।
ਤੇ ਜਿਹੜਾ ਤੁਸੀਂ ਪੀਸੀਆਈ ਦੇ ਪਲਾਟਸ ਦੀ ਗੱਲ ਕੀਤੀ ਹੈ, ਉਹਦੇ ਵਿੱਚ ਕਿਹਾ ਕਿ ਜੇ ਇੱਕ ਪਲਾਟ ਕੈਂਸਲੇਸ਼ਨ ਹੁੰਦੀ ਹੈ ਤਾਂ ਛੇ ਮਹੀਨੇ ਬਾਅਦ ਉਹ ਕਰ ਸਕਦਾ ਉਸ ਦੇ ਵਿੱਚ ਐਪਲੀਕੇਸ਼ਨ।
ਹੂੰ ਜਿਹੜੀ ਤਾਂ ਹੁਣ ਤੱਕ ਹੋਏ ਨੇ ਕੈਂਸਲ, ਉਹਨਾਂ ਕੋਲ ਜਿਹੜਾ ਟਾਈਮ ਹੈ ਉਹ ਹੈਗਾ ਤੀਹ ਨੌ ਤੱਕ ਦਾ, ਤੀਹ ਨੌ ਦੋ ਹਜ਼ਾਰ ਪੱਚੀ। ਇਹ ਸੱਤ ਸੌ ਦੇ ਕਰੀਬ ਪਲਾਟ ਨੇ, ਪਰ ਜੇ ਅੱਗੇ ਨੂੰ ਵੀ ਜਿਹੜੇ ਪਲਾਟਸ ਨੇ ਜਿਹੜੇ ਸੇਲ ਹੋਣੇ ਨੇ, ਆਕਸ਼ਨਾਂ ਹੋਣੀਆਂ ਬਾਰ-ਬਾਰ, ਤੇ ਜੇ ਬਾਈ ਚਾਂਸ ਉਹਦੇ 'ਚ ਕੋਈ ਕਿਸੇ ਕਾਰਨ ਵਰਸ਼ ਜਾਣੀ ਕਿ ਉਹ ਉਹਨੂੰ ਅੜਿੱਕਾ ਆ ਜਾਂਦਾ, ਉਹਦਾ ਪਲਾਟ ਕੈਂਸਲ ਹੋ ਜਾਂਦਾ, ਤਾਂ ਉਹ ਆਪਣੀ ਅਲਾਟਮੈਂਟ ਤੋਂ ਵਿਦਨ ਛੇ ਮੰਥਸ ਉਹ ਇਹਨੂੰ ਅਪੀਲ 'ਚ ਜਾ ਸਕਦਾ।
ਸਰ, ਤੁਸੀਂ ਦੱਸ ਰਹੇ ਸੀ ਸੱਤ ਸੌ ਦੇ ਕਰੀਬ ਪਲਾਟ ਸੀਗੇ ਜਿਹੜੇ ਕੈਂਸਲ ਹੋਏ ਸੀ, ਦੱਸ ਸਕਦੇ ਹੋ ਕਿਹੜੇ ਕਿਹੜੇ ਇਲਾਕਿਆਂ 'ਚ ਡਿਸਟ੍ਰਿਕਟ ਸੀਗੇ?
ਇਸ ਤਰ੍ਹਾਂ ਐਜ਼ ਸੱਚ ਮੇਰੇ ਕੋਲ ਉਰੇ ਇਨਫੋਰਮੇਸ਼ਨ ਨਹੀਂ ਹੈ, ਪਰ ਅਸੀਂ ਲਿਸਟ ਦੇ ਵਿੱਚ ਤੁਹਾਨੂੰ ਉਹ ਪ੍ਰੋਵਾਈਡ ਕਰਾ ਦਿਆਂਗੇ।
ਲੁਧਿਆਣਾ ਜ਼ਿਆਦਾਤਰ।
ਸਰ, ਇਹ ਦੱਸਿਆ ਜਾ ਰਿਹਾ ਕਿ ਜਿਹੜਾ ਤੁਸੀਂ ਸੱਤ ਸੌ ਕਹਿ ਰਹੇ ਹੋ, ਮੋਸਟਲੀ ਲੁਧਿਆਣੇ 'ਚ ਨੇ। ਲੁਧਿਆਣੇ 'ਚ ਵੀ ਉੱਥੇ ਨੇ ਜਿੱਥੇ ਇਲੈਕਸ਼ਨ ਚੱਲ ਰਿਹਾ। ਕੀ ਤੁਸੀਂ ਕੋਰਟ ਦੀ ਵਾਇਲੇਸ਼ਨ ਨਹੀਂ ਕਰ ਰਹੇ?
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਜੀ। ਇਹ ਤਾਂ ਸਾਰੇ ਆਲ ਓਵਰ ਪੈਨ ਪੰਜਾਬ ਦੇ ਵਿੱਚ ਹੈ, ਜਿਹੜਾ ਪੈਨ ਪੰਜਾਬ ਦੇ ਵਿੱਚ ਇਹ ਪਲਾਟਸ ਨੇ, ਨਾਟ ਸਪੈਸੀਫਿਕ ਕਦੇ ਕੋਈ। ਇਹ ਦੂਜੀ ਗੱਲ, ਜਿਹੜੀ ਇਹਦੀ ਨੋਟੀਫਿਕੇਸ਼ਨ ਹੈ ਇਹ ਸੱਤ ਪੰਜ ਦੋ ਹਜ਼ਾਰ ਪੱਚੀ ਨੂੰ ਹੋ ਗਈ ਸੀਗੀ ਜੀ। ਸੋ ਅਸੀਂ ਕੋਈ ਇਹ due to this thing not, ਇਹ ਅਸੀਂ ਸੱਤ ਪੰਜ ਨੂੰ ਜਾਣੀ ਕਿ ਇਹਦੀ ਅਸੀਂ ਕਰ ਦਿੱਤੀ ਹੈ।
ਨਹੀਂ, ਪਰ ਮਿਨਿਸਟਰ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਨਾ, ਉਹ ਵੀ ਉਸ ਇਲਾਕੇ ਨਾਲ ਸੰਬੰਧਿਤ ਪਲਾਟਸ ਨੇ, ਤੇ ਇਹ ਤਾਂ ਡਾਇਰੈਕਟ ਹੀ ਕੋਰਟ ਦੀ ਵਾਇਲੇਸ਼ਨ ਹੈ।
ਦੇਖੋ, ਮੈਂ ਤੁਹਾਨੂੰ ਇੱਕ ਗੱਲ, ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦਾ ਨਾਟ ਐਜ਼ ਸੱਚ ਕੁਝ ਵੀ ਨਹੀਂ ਹੈ। ਪੂਰੇ ਪੰਜਾਬ ਦੇ ਪਲਾਟ ਨੇ, ਜੇ ਇਕੱਲੇ ਉੱਥੇ ਦੇ ਹੁੰਦੇ ਤਾਂ ਕਹਿ ਸਕਦੇ ਸੀ। ਆਲ ਓਵਰ ਪੈਨ ਪੰਜਾਬ ਦਾ ਮੁੱਦਾ ਹੈ। ਅਸੀਂ ਪੈਨ ਪੰਜਾਬ ਉਲਟਾ ਇੰਡਸਟਰੀ ਨੂੰ ਵੱਡੀ ਰਾਹਤ ਦਿੱਤੀ ਹੈ। ਸੋ ਇਸ ਗੱਲ ਦੇ ਨਾਲ ਉਲਟਾ ਇੰਡਸਟਰੀਲਿਸਟ ਸਾਡਾ ਜਿਹੜਾ ਉਹ ਬਹੁਤ ਖੁਸ਼ ਹੋਊਗਾ।